ਸਤਿ ਸ੍ਰੀ ਅਕਾਲ ਜੀ ਸਾਰੇ ਫੇਸਬੁੱਕ ਵਾਲੇ ਵੀਰਾਂ ਨੂੰ। ਅੱਜ ਦਾ ਵਲੌਗ ਲੈ ਕੇ ਆਪਾਂ ਤੁਹਾਡੇ ਨਾਲ ਫੇਰ ਹਾਜ਼ਰ ਹੋ ਗਏ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਇਸ ਟਾਈਮ ਅਸੀਂ ਰਾਜਸਥਾਨ ਦੇ ਵਿੱਚ ਖੜੇ ਹਾਂ ਤੇ ਬਰਸਾਤ ਇੱਥੇ ਵੀ ਹੋ ਚੁੱਕੀ ਆ। ਬਰਸਾਤ ਵਧੀਆ ਹੋਈ ਆ, ਜਗ੍ਹਾ ਗਿੱਲੀ ਤੋਂ ਪਤਾ ਲੱਗਦਾ ਵੀ ਬਰਸਾਤ ਚੰਗੀ ਹੋ ਗਈ ਆ। ਫਸਲ ਰਾਜਸਥਾਨ ਦੇ ਵਿੱਚ ਇਸ ਟਾਈਮ ਚੰਗੀ ਆ। ਛੋਲੇ, ਸਰੋਂ, ਇਹ ਫਸਲਾਂ ਰਾਜਸਥਾਨ ਦੇ ਵਿੱਚ ਹੈ ਜੀ। ਤੇ ਚਾਹ ਪੀਣ ਲਈ ਆਪਾਂ ਢਾਬੇ ਦੇ ਉੱਤੇ ਰੁਕੇ ਹੋਏ ਸੀ ਤੇ ਆਪਣੇ ਨਾਲ ਜਿਹੜੇ ਤੁਹਾਨੂੰ ਪਤਾ ਵੀ ਤਿੰਨ ਵੀਰ ਹੋਰ ਚੱਲ ਰਹੇ ਸੀ ਇਸ ਸਫ਼ਰ ਦੇ ਵਿੱਚ। ਇਸ ਟਾਈਮ ਅਸੀਂ ਜਾਗ ਰਹੇ ਹਾਂ, ਦੋ ਵੀਰ ਪਿੰਦੀ ਸਲਿਆਣੀ ਤੇ ਤੁਹਾਡਾ ਛੋਟਾ ਭਰਾ ਜਿਵੇਂ ਕਿ ਮੈਂ, ਤੇ ਵੈਦ ਪਲਾਟਾਂ ਵਾਲੇ ਬਸ ਹੁਣੇ ਉੱਠੇ ਨੇ ਸੁਰਮੁਖ ਸਿੰਘ, ਤੇ ਗਿੱਲ ਸਾਹਿਬ ਸੌਂ ਰਹੇ ਨੇ। ਰਾਤ ਇਹਨਾਂ ਨੂੰ ਨੀਂਦ ਨਹੀਂ ਆਈ, ਕੋਈ ਵਜ੍ਹਾ ਬਣ ਗਈ ਹੋਣੀ ਘਰਾੜਿਆਂ ਘਰੂੜਿਆਂ ਦੀ, ਲੱਗਦਾ ਘਰਾੜੇ ਜ਼ਿਆਦੇ ਮਾਰਦੇ ਨੇ ਵੈਦ ਸਾਹਿਬ, ਤੇ ਗਿੱਲ ਸਾਹਿਬ ਵੈਦ ਦੇ ਕੋਲੇ ਪਏ ਸੀ, ਇਸ ਕਰਕੇ ਗਿੱਲ ਸਾਹਿਬ ਨੂੰ ਨੀਂਦ ਨਹੀਂ ਆਈ। ਤੇ ਇਸ ਟਾਈਮ ਗਿੱਲ ਸਾਹਿਬ ਆਰਾਮ ਕਰ ਰਹੇ ਨੇ ਤੇ ਅਸੀਂ ਚਾਹ ਪੀਣ ਲਈ ਰੁਕੇ ਸੀ ਤੇ ਅਸੀਂ ਸੋਚਿਆ ਵੀ ਤੁਹਾਡੇ ਨਾਲ ਵਲੌਗ ਸਾਂਝਾ ਕੀਤਾ ਜਾਵੇ। ਤੇ ਬਹੁਤ ਵਧੀਆ ਮੌਸਮ ਆ ਇਸ ਟਾਈਮ ਰਾਜਸਥਾਨ ਦੇ ਵਿੱਚ। ਆਪਾਂ ਜੋ ਕਿਸ਼ਨਗੜ ਤੋਂ ਹਨੁਮਾਨਗੜ੍ਹ ਨੂੰ ਚਾਰ ਸੌ ਦੋ ਕਿਲੋਮੀਟਰ ਦਾ ਪੈਂਡਾ ਪੈਂਦਾ ਆਪਾਂ ਨੂੰ, ਆਪਾਂ ਚਾਰ ਟੂਲ ਟੈਕਸ ਲੰਘ ਗਏ ਆ, ਇੱਕ ਟੂਲ ਟੈਕਸ ਰਹਿ ਗਿਆ ਬਾਕੀ। ਫਿਰ ਆਪਾਂ ਹਨੂਮਾਨਗੜ੍ਹ ਪਹੁੰਚ ਜਾਂਗੇ, ਯਾਨੀ ਕਿ ਸ਼ਾਮ ਤੱਕ ਹਨੂਮਾਨਗੜ੍ਹ ਆਪਾਂ ਪਾਰ ਕਰ ਜਾਂਗੇ। ਫਿਰ ਆਪਾਂ ਸਰਦੂਲ ਸ਼ਹਿਰ ਤੋਂ ਆਪਣੀ ਦਵਾਈ ਲੈ ਕੇ ਫਿਰ ਅੱਗੇ ਰਵਾਨਾ ਹੋਵਾਂਗੇ। ਅਸੀਂ ਰਾਤ ਹੀ ਸਾਡਾ ਟੀਚਾ ਸੀਗਾ ਵੀ ਹਨੂਮਾਨਗੜ੍ਹ ਪਹੁੰਚ ਜਾਂਗੇ, ਪਰ ਥੋੜਾ ਜਿਹਾ ਸਾਡਾ ਅਲਟਰਨੇਟਰ ਧੋਖਾ ਦੇ ਗਿਆ ਤੇ ਲਾਈਟਾਂ ਬੁਝਣ ਦੇ ਕਾਰਨ ਸਾਨੂੰ ਰਾਤ ਰੁਕਣਾ ਪੈ ਗਿਆ। ਤੇ ਕੁਝ ਕਾਰਨਾਂ ਕਰਕੇ ਜਿਹੜੇ ਮਿੱਥੇ ਹੋਏ ਟੀਚੇ ਆ ਉਹਦੇ ਤੇ ਨਹੀਂ ਪਹੁੰਚਿਆ ਜਾਂਦਾ।
ਚਾਹ ਪੀਓ ਜੀ।
ਤੇ ਪਿੰਦੀ ਸਲਿਆਣੀ ਚਾਹ ਲੈ ਕੇ ਪਹੁੰਚ ਗਿਆ ਤੇ ਆਪਾਂ ਹੁਣ ਪੀਂਦੇ ਆ ਚਾਹ ਤੇ ਫਿਰ ਅਗਲਾ ਸਫ਼ਰ ਤੈਅ ਕਰਾਂਗੇ ਆਪਾਂ। ਤੇ ਮੌਸਮ ਠੰਡੀ ਠੰਡੀ ਮਿੱਠੀ ਮਿੱਠੀ ਹਵਾ ਚੱਲ ਰਹੀ ਆ, ਤੇ ਇਸ ਕਰਕੇ ਵੈਦ ਸਾਹਿਬ ਨੇ ਰੋਟੀਆਂ ਬਾਜਰੇ ਦੀਆਂ ਰਾਹ 'ਚ ਲੈ ਲਈਆਂ ਸੀ ਤੇ
ਮੀਂਹ ਪੈ ਕੇ ਹਟਿਆ ਜੀ ਇੱਥੇ। ਪੰਜ, ਅਸੀਂ ਇੱਕ ਇੱਕ ਹੀ ਖਾਧੀ ਆ।
ਵੇਸਣ ਗੱਟਾ ਖਵਾਇਆ ਨਾਲੇ ਵੈਦ ਨੂੰ, ਤੇ ਨਾਲੇ ਜੀ ਆਪਾਂ ਸੇਓ ਭਾਜੀ ਖਵਾਈ ਆ, ਤੇ ਨਾਲ ਇਹਨਾਂ ਨੇ ਪੀ ਲਈ ਲੱਸੀ, ਜਿਸ ਕਰਕੇ ਇਹਨਾਂ ਨੂੰ ਨੀਂਦ ਆਉਂਦੀ ਆ।
ਨੀਂਦ ਦਾ ਵੱਡਾ ਕਾਰਨ ਸਭ ਤੋਂ ਲੱਸੀ ਆ।
ਤੇ ਪ੍ਰਸ਼ਾਦਿਆਂ ਦਾ।
ਲੱਸੀ ਸੀਗੀ ਬਹੁਤ ਗਾੜੀ ਤੇ ਲੱਸੀ ਦੇ ਦੋ ਤਿੰਨ ਗਲਾਸ ਲਏ ਆ ਵੈਦ ਨੇ ਤੇ ਗਿੱਲ ਨੇ। ਤੇ ਹੁਣ ਅਸੀਂ ਕਿਹਾ ਸੀ ਵੀ ਅਸੀਂ ਇੱਕ ਟੂਲ ਟੈਕਸ ਤੁਹਾਡੇ ਲਈ ਛੱਡਾਂਗੇ, ਤੁਸੀਂ ਗੱਡੀ ਚਲਾਇਓ, ਤੇ ਪਰ ਇਹ ਅੱਖ ਨਹੀਂ ਪੱਟ ਰਹੇ। ਚਲੋ ਇਹਨਾਂ ਦੀ ਮਰਜ਼ੀ, ਰਾਤ ਨੂੰ ਚਲਾ ਲੈਣਗੇ, ਪਰ ਲਾਈਟਾਂ ਹੈ ਨਹੀਂ ਸਾਡੇ ਕੋਲੇ ਹਜੇ ਵੀ। ਕਿਹਾ ਸੀਗਾ ਵੀ ਅਲਟਰਨੇਟਰ ਦਾ ਆਪਾਂ ਕੰਮ ਕਰਾ ਕੇ ਲਾਈਟਾਂ ਚਾਲੂ ਕਰ ਲਈਏ, ਪਰ ਕਹਿੰਦੇ ਨਹੀਂ, ਬਿਨਾਂ ਲਾਈਟਾਂ ਤੋਂ ਜਾਣਾ। ਚਲੋ ਠੀਕ ਆ ਜੀ, ਅਸੀਂ ਤਾਂ ਦਿਨ ਦਿਨ ਦੀ ਵਾਰੀ ਆ ਸਾਡੀ, ਦਿਨੇ ਦਿਨੇ ਜਿੰਨੀ ਸਾਡੇ ਤੋਂ ਚਲਵਾ ਸਕਦੇ ਆ ਚਲਾ ਲੈਣ, ਰਾਤ ਨੂੰ ਸਾਡੇ ਵੱਲੋਂ ਸੌਂ ਜਾਣ, ਲਾਈਟਾਂ ਤੋਂ ਬਿਨਾਂ ਚਲੇ ਜਾਣ, ਉਹ ਇਹਨਾਂ ਦੀ ਮਰਜ਼ੀ ਆ। ਤੇ ਆਹ ਦੇਖ ਲਓ, ਰਾਜਸਥਾਨ ਹਰਿਆ ਭਰਿਆ ਤੁਹਾਨੂੰ ਨਜ਼ਰ ਆਊਗਾ ਤੇ ਬੜਾ ਸੋਹਣਾ ਮੌਸਮ ਆ। ਤੇ ਕੱਲ ਸਾਡੇ ਵੈਦ ਵੀਰ ਦੇ ਘਰੇ ਹੈਪੀ ਬਰਥਡੇ ਟੂ you ਥਾ, ਟੂ you ਸੀ ਪੁੱਤਰੀ ਦਾ, ਤੇ ਜਿੱਥੇ ਸਾਡੇ ਤੋਂ ਨਹੀਂ ਪਹੁੰਚਿਆ ਗਿਆ, ਤੇ ਹੋ ਸਕਦਾ ਵੀ ਜਾਂਦਿਆਂ ਕੋਈ ਮਾੜਾ ਮੋਟਾ ਆਗਿਓ ਭਾਗਿਓ ਹੋਈ ਹੋਵੇ ਸਾਡੇ ਵੀਰ ਦੀ ਘਰੇ ਪਹੁੰਚਣ ਤੇ। ਬਾਕੀ ਗਿੱਲ ਸਾਹਿਬ ਦੀ ਡਿਊਟੀ ਆ ਵੀ ਵੱਡੇ ਵੀਰ ਨੂੰ ਆਪਾਂ ਘਰੇ ਛੱਡ ਕੇ ਆਉਣਾ, ਤੇ ਛੱਡ ਆਵਾਂਗੇ। ਹੋਰ ਸੁਣਾਓ ਸੱਜਣੋ, ਫਿਰ ਅੱਜ ਕੱਲ੍ਹ ਕੀ ਚੱਲਦਾ ਪੰਜਾਬ ਦੇ ਵਿੱਚ? ਕੱਲ੍ਹ ਨੂੰ ਵੀ ਅਸੀਂ ਪੰਜਾਬ ਦੇ ਵਿੱਚ, ਅੱਜ ਰਾਤ ਨੂੰ ਪੰਜਾਬ ਦੇ ਵਿੱਚ ਐਂਟਰੀ ਕਰ ਜਾਂਗੇ। ਤੇ ਮੌਸਮ ਜਿਵੇਂ ਜਿਵੇਂ ਪੰਜਾਬ ਦੇ ਨੇੜੇ ਆਉਂਦੇ ਜਾਂਦੇ ਆ, ਮੌਸਮ ਠੰਡਾ ਹੁੰਦਾ ਜਾਂਦਾ। ਤੇ ਐਮਪੀ ਦੇ ਵਿੱਚ ਕਾਫੀ ਗਰਮੀ ਸੀ ਦਿਨ ਦੀ, ਰਾਤ ਨੂੰ ਵੀ ਕੋਈ ਖਾਸ ਠੰਡ ਨਹੀਂ ਸੀ। ਸਾਡਾ ਇਹ ਸਫ਼ਰ ਬਹੁਤ ਵਧੀਆ ਰਿਹਾ ਤੇ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਆਈ।
ਇਹ ਬਰਫੀ ਦਾ ਟੁਕੜੀ ਲੈਣਗੇ ਇੱਕ। ਹਨਾ,
ਉੱਥੇ ਜਿਹੜਾ ਪ੍ਰੋਗਰਾਮ ਸੀਗਾ, ਉੱਥੋਂ ਸਾਨੂੰ ਖਾਣ ਲਈ ਮਠਿਆਈ ਮਿਲ ਗਈ ਆ, ਦਿੱਤੀ ਸੀਗੀ ਸਾਡੇ ਬਹਾਦਰ ਵੀਰ ਨੇ, ਭਗਤ ਸਿੰਘ ਨੇ।
ਸਿੰਘ।
ਭਗਤ ਸਿੰਘ ਨੇ ਸਾਨੂੰ ਮਠਿਆਈ ਦਿੱਤੀ ਸੀ, ਬਰਫੀ ਦਿੱਤੀ ਸੀ, ਨਾਲ ਕੋਈ ਨਮਕੀਨ ਸੀਗਾ, ਤੇ ਅਸੀਂ ਬਸ ਉਹ ਚੀਜ਼ਾਂ ਰਾਹ ਦੇ ਵਿੱਚ ਵਰਤ ਰਹੇ ਹਾਂ ਤੇ ਸਫ਼ਰ ਤੈਅ ਕਰ ਰਹੇ ਹਾਂ। ਤੇ ਤੁਹਾਨੂੰ ਆਪਾਂ ਦੱਸਿਆ ਹੀ ਸੀਗਾ ਵੀ ਐਤਕੀ ਐਮਪੀ ਦੇ ਵਿੱਚ ਰਤਲਾਮ ਏਰੀਏ ਦੇ ਵਿੱਚ ਕਣਕ ਘੱਟ ਹੈ, ਉਹਦਾ ਭਾਈ ਏਰੀਆ ਵੇਖ ਕੇ ਜਾਇਓ। ਸਾਡੇ ਬਲੌਗ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਵਲੌਗ ਤੁਹਾਨੂੰ ਕਿਹੋ ਜਿਹੇ ਲੱਗਦੇ ਆ। ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਤੁਹਾਡੇ ਲਈ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੰਨਾ ਕੁ ਸੀਗਾ ਅੱਜ ਦਾ ਆਪਣਾ ਬਲੌਗ, ਕਿਉਂਕਿ ਬਲੌਗ ਗੱਡੀ ਚੱਲਦੀ ਤੋਂ ਆਪਾਂ ਆਸੇ-ਪਾਸੇ ਤੁਹਾਨੂੰ ਰੇਗਿਸਤਾਨ ਦਿਖਾ ਵੀ ਦਿੰਦੇ, ਪਰ ਇਸ ਟਾਈਮ ਆਪਣਾ ਜਿਹੜਾ ਨਾਲ ਦਾ ਗਿੱਲ ਸਾਹਿਬ ਆ, ਉਹ ਰੈਸਟ ਤੇ ਆ।
ਰੈਸਟ ਤੇ
ਉਹ ਕਹਿੰਦਾ ਵੀ ਆਪਣੇ ਤੋਂ ਤਾਂ ਨਹੀਂ ਚੱਲਦੀ, ਆਪਾਂ ਨੂੰ ਤਾਂ ਆਉਂਦੀ ਆ ਨੀਂਦ, ਇਸ ਕਰਕੇ ਗੱਡੀ ਚਲਾਉਣੀ ਪੈਂਦੀ ਆ ਪੈ ਰਹੀ ਆਪਾਂ ਨੂੰ। ਤੇ ਆਪਾਂ ਹੁਣ ਚਾਹ ਪੀ ਕੇ ਕਾਇਮ ਹੋ ਕੇ ਅਗਲੇ ਸਫ਼ਰ ਵੱਲ ਵਧਾਂਗੇ। ਤੇ ਮੈਂ ਕਿਹਾ ਚਲੋ ਚਾਹ ਪੀਣ ਲਈ ਰੁਕੇ ਹੋਏ ਆ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ ਤੇ ਸਾਡੀਆਂ ਵੀਡੀਓ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ, ਕਮੈਂਟ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਲਵ you.